ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਆਪਣਾ ਇੰਸਟਾਗ੍ਰਾਮ ਤੇ ਪੇਜ ਹੈਗਾ Goodlookreepsboutique ਦੇ ਨਾਮ ਤੇ, ਉੱਥੇ ਜਾ ਕੇ ਆਪਣੇ ਪੇਜ ਨੂੰ ਤੁਸੀਂ ਫੋਲੋ ਕਰ ਸਕਦੇ ਹੋਗੇ। ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਹੈਗਾ, ਉੱਥੋਂ ਤੁਸੀਂ ਸੇਮ ਡਿਜ਼ਾਈਨ ਆਪਾਂ ਤੋਂ ਰੈਡੀ ਵੀ ਕਰਵਾ ਸਕਦੇ ਹੋਗੇ। ਕੋਈ ਤੁਹਾਡਾ ਆਪਣਾ ਡਿਜ਼ਾਈਨ ਹੈ, ਆਪਣੇ ਚੋਇਸ ਦਾ ਡਿਜ਼ਾਈਨ ਹੈ ਕਿ ਵੀ ਹਾਂ ਅਸੀਂ ਐਵੇਂ ਦਾ ਸੂਟ ਰੈਡੀ ਕਰਵਾਉਣਾ, ਉਹ ਵੀ ਤੁਸੀਂ ਆਪਾਂ ਨੂੰ ਪਿਕ ਸ਼ੇਅਰ ਕਰਕੇ WhatsApp ਤੇ ਤਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਆਰਡਰ ਦੇਣ ਲਈ ਆਪਣਾ ਨੰਬਰ ਨੀਚੇ ਮੈਂਸ਼ਨ ਕੀਤਾ ਹੁੰਦਾ, 8557905009 ਆਪਣਾ ਨੰਬਰ ਹੈਗਾ। ਉਹ 'ਤੇ WhatsApp ਤੇ ਜਾ ਕੇ ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਪਰ ਡਾਇਰੈਕਟ ਕਾਲ ਪਲੀਜ਼ ਕੋਈ ਵੀ ਨਾ ਕਰਿਓ। ਜਦੋਂ ਤੁਹਾਡਾ ਆਰਡਰ ਕਨਫਰਮ ਹੁੰਦਾ, ਉਸ ਤੋਂ ਬਾਅਦ ਤੁਸੀਂ ਕਾਲ ਕਰ ਸਕਦੇ ਹੋਗੇ, ਪਹਿਲਾਂ ਕੋਈ ਵੀ ਤੁਸੀਂ ਫੋਨ ਨਹੀਂ ਕਰਨਾ ਹੈਗਾ, ਕਿਉਂਕਿ ਫੇਕ ਕਾਲਸ ਬਹੁਤ ਆਉਂਦੀਆਂ ਨੇਗੀਆਂ, ਤਾਂ ਕਰਕੇ ਆਪਾਂ ਕਿਸੇ ਦਾ ਵੀ ਫੋਨ ਨਹੀਂ ਚੱਕਦੇ ਹੈਗੇ। ਠੀਕ ਹੈ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਹਨਾ, ਤੇ ਆਪਣੇ 2K ਕਰ ਦਿਓ, ਸਬਸਕ੍ਰਾਈਬ ਹੋ ਜਾਣ ਹਨਾ। ਤੇ ਬਹੁਤ ਬਹੁਤ ਤੁਹਾਡਾ thank you. ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਇਦਾਂ ਹੀ ਆਪਣੇ ਵੀਡੀਓ ਨੂੰ ਪਿਆਰ ਦਿੰਦੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਦੇਖਿਆ ਕਰੋ ਜੀ, ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਆ ਕਰੋ। ਦੇਸਾਂ ਵਿਦੇਸ਼ਾਂ ਦੇ ਵਿੱਚ ਭੈਣਾਂ ਦੇਖ ਰਹੀਆਂ ਨੇਗੀਆਂ ਹਨਾ, ਤੇ ਉਹ ਵੀ ਤੁਸੀਂ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਹੈਗਾ। ਤੇ ਪ੍ਰਾਈਸ ਆਪਾਂ ਨਾਲ ਹੀ ਮੈਂਸ਼ਨ ਕੀਤਾ ਹੁੰਦਾ ਹੈਗਾ, ਜਿਸ ਦਾ ਆਪਾਂ ਨਹੀਂ ਮੈਂਸ਼ਨ ਕੀਤਾ ਹੁੰਦਾ, ਉਹ ਤੁਸੀਂ WhatsApp ਤੇ ਜਾ ਕੇ ਪੁੱਛ ਸਕਦੇ ਹੋਗੇ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਜਿਹੜਾ ਪੇਮੈਂਟ ਦਾ ਮੋਡ ਹੈਗਾ, ਉਹ ਤੁਸੀਂ ਆਨਲਾਈਨ ਕਰ ਸਕਦੇ ਹੋਗੇ, Google Pay, Paytm ਤੇ ਡਾਇਰੈਕਟ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਸਕਦੇ ਹੋਗੇ। ਜਿਹੜੇ ਬਾਹਰਲੇ ਨੇਗੇ, ਮਤਲਬ ਜਿਹੜੇ ਵਿਦੇਸ਼ਾਂ ਵਾਲੇ, ਦੇਸ਼ਾਂ ਵਿਦੇਸ਼ਾਂ ਦੀਆਂ ਭੈਣਾਂ ਦੇਖਦੀਆਂ ਨੇ ਆਪਾਂ ਨੂੰ, ਫੋਰਨ ਤੋਂ ਦੇਖ ਰਹੇ ਨੇ, ਉਹ ਆਪਣਾ ਕੋਈ ਵੀ ਉਹਨਾਂ ਦਾ ਆਰਡਰ ਚੱਲ ਰਿਹਾ ਹੈਗਾ ਜਾਂ ਅੱਗੇ ਉਹਨਾਂ ਨੇ ਆਰਡਰ ਦੇਣਾ ਹੈਗਾ, ਉਹ ਆਪਣਾ ਪੇਮੈਂਟ ਦਾ ਮੋਡ ਤੁਸੀਂ ਮਨੀਗ੍ਰਾਮ ਰਾਹੀਂ ਜਾਂ ਡਾਇਰੈਕਟ ਆਪਣੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਸਕਦੇ ਹੋਗੇ। ਠੀਕ ਹੈ ਜੀ। ਕੱਪੜੇ ਦੀ ਜਿਹੜੀ ਕੁਆਲਿਟੀ ਹੈਗੀ, ਫੈਬਰਿਕ ਦੀ ਕੁਆਲਿਟੀ ਤੁਹਾਨੂੰ ਸਾਰੀ ਵਧੀਆ ਮਿਲੂਗੀ, ਜਿਸ ਤਰ੍ਹਾਂ ਦਾ ਤੁਸੀਂ ਚਾਹੋਗੇ ਹਰ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਅਵੇਲੇਬਲ ਹੈਗਾ ਗਾ। ਤੁਸੀਂ ਕੋਈ ਵੀ ਆਪਣੀ ਪਸੰਦ ਦਾ ਫੈਬਰਿਕ ਲਗਵਾ ਸਕਦੇ ਹੋਗੇ, ਆਪਦੀ ਮਰਜ਼ੀ ਅਨੁਸਾਰ ਤੁਸੀਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹਾਂਗੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਅੱਜ ਜਿਹੜੇ ਤੁਹਾਨੂੰ ਮੈਂ ਸੂਟ ਦਿਖਾਉਣ ਜਾ ਰਹੀ ਹਾਂ, ਇਹ ਹੈਗੇ ਨੇ ਆਪਣੇ ਬੱਟਰ ਕਾਟਨ ਦੇ ਸੂਟ ਨੇਗੇ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ ਤੇ ਸਾਰੇ ਟਿਸਟਾ ਬ੍ਰੈਂਡ ਦੇ ਨੇਗੇ। ਤੁਸੀਂ ਚੈੱਕ ਕਰ ਸਕਦੇ ਹੋਗੇ। ਪਹਿਲਾਂ ਮੈਂ ਤੁਹਾਨੂੰ ਦੇਖੋ ਕੰਨੀ ਦਿਖਾਉਣੀ ਹੈਗੀ ਜਿਹਤੇ ਲਿਖਿਆ ਹੋਇਆ ਟਿਸਟਾ। ਫੈਬਰਿਕ ਇੱਕ ਨੰਬਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ। ਬੱਟਰ ਕਾਟਨ ਦੇ ਸੂਟ ਨੇਗੇ, ਬਿਲਕੁਲ ਸੌਫਟ ਕੱਪੜਾ ਹੈਗਾ।
ਦੁਪੱਟਾ ਨਹੀਂ ਹੈਗਾ ਜੀ। ਦੁਪੱਟਾ ਤੁਸੀਂ ਕਹੋਗੇ ਤਾਂ ਆਪਾਂ ਆਪਣੀ ਚੁਆਇਸ ਅਨੁਸਾਰ ਤੁਸੀਂ ਦੁਪੱਟਾ ਲਗਵਾ ਸਕਦੇ ਹੋਗੇ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋਗੇ। ਬੱਟਰ ਕਾਟਨ ਦਾ ਸੂਟ ਹੈਗਾ, ਪਲੇਨ ਬਾਟਮ ਹੈਗੀ। ਆਪਾਂ ਦੁਬਾਰਾ ਇਹ ਸਟਾਕ ਮੰਗਾਇਆ ਹੈਗਾ ਡਿਮਾਂਡ ਤੇ। ਪਹਿਲਾਂ ਆਪਣਾ ਸਟਾਕ ਇਹ ਸਾਰਾ ਸੇਲ ਹੋ ਚੁੱਕਿਆ ਹੈਗਾ। ਤੁਸੀਂ ਲੈਣਾ ਚਾਹੁੰਦੇ ਹੋਗੇ, ਆਪਣਾ ਫਾਸਟਲੀ ਆਰਡਰ ਕਰਕੇ ਸੂਟ ਲੈ ਸਕਦੇ ਹੋਗੇ। ਸਿਲਾਈ ਕਰਾਉਣਾ, ਸਿਲਾਈ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾਉਣਾ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਪ੍ਰਾਈਸ ਇਹਦਾ ਹੈਗਾ ਗਾ 2500, ਵਿਦਆਊਟ ਦੁਪੱਟਾ ਹੈਗਾ, ਵਿਦਆਊਟ ਸਿਲਾਈ ਹੈਗੀ। ਜੇ ਤੁਹਾਡੇ ਸਟਿਚਿੰਗ ਤੁਹਾਡੇ ਆਪਣੇ ਜਿੱਥੋਂ ਵੀ ਤੁਸੀਂ ਕਰਵਾ ਰਹੇ ਹੋਗੇ ਉੱਥੋਂ ਠੀਕ ਆਉਂਦੀ ਹੈਗੀ, ਤੁਹਾਡਾ ਆਪਣਾ ਹਨਾ, ਸਾਰਿਆਂ ਨੂੰ ਵੱਡੀ ਗੱਲ ਹੁੰਦੀ ਹੈ ਜੀ ਆਪਣਾ ਮਨ ਹਨਾ, ਜੇ ਆਪਣਾ ਮਨ ਬਣਦਾ ਹੈਗਾ ਆਪਾਂ ਤਾਂ ਸੂਟ ਖਰੀਦਦੇ ਆਂਗੇ, ਤਾਂ ਆਪਾਂ ਲੈਂਦੇ ਆਂਗੇ, ਜੇ ਆਪਣੇ ਮਨ ਨੂੰ ਚੀਜ਼ ਚੰਗੀ ਲੱਗਦੀ ਹੈਗੀ। ਹੁਣ ਜਿਹੜੇ ਆਪਾਂ ਸਟਿਚ ਕਰਵਾਉਂਦੇ ਨੇਗੇ, ਉਹਨਾਂ ਨੂੰ ਆਪਣੀ ਸਟਿਚਿੰਗ ਸਹੀ ਪੈਂਦੀ ਹੈਗੀ ਤਾਂ ਉਹ ਆਪਣੇ ਤੋਂ ਬਾਹਰ ਸਟਿਚ ਕਰਵਾ ਕੇ ਹੀ ਲੈਂਦੇ ਨੇਗੇ ਸੂਟ। ਜ਼ਿਆਦਾਤਰ ਆਪਣੇ ਸੂਟ ਸਿਲਾਈ ਹੋ ਕੇ ਹੀ ਜਾਂਦੇ ਨੇਗੇ। ਤੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋਗੇ, ਤੁਸੀਂ ਘਰ ਬੈਠੇ ਆਪਣੀ ਬੁਕਿੰਗ ਕਰ ਸਕਦੇ ਹੋਗੇ। WhatsApp ਤੇ ਆਪਣਾ ਨੰਬਰ, WhatsApp ਦਾ ਨੰਬਰ ਆਪਣਾ ਮੈਂਸ਼ਨ ਕੀਤਾ ਹੁੰਦਾ ਹੈਗਾ। ਤੁਸੀਂ ਘਰ ਬੈਠੇ ਦੁਨੀਆ ਦੇ ਕੋਈ ਵੀ ਕੋਨੇ 'ਚ ਬੈਠੇ ਹੋਗੇ, ਤੁਸੀਂ ਆਪਣੀ ਘਰੇ ਬੈਠੇ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋਗੇ। ਤੁਹਾਡੇ ਘਰ ਤੱਕ ਪਾਰਸਲ ਪਹੁੰਚਾਉਣ ਦੀ ਜ਼ਿੰਮੇਵਾਰੀ ਮੇਰੀ ਹੈਗੀ। ਇਹ ਦੇਖੋ ਜੀ, ਬੱਟਰ ਕਾਟਨ ਦਾ ਸੂਟ ਹੈਗਾ, ਨਾਲ ਇਹਦੇ ਤੁਸੀਂ ਚਿਨੌਨ ਵਗੈਰਾ ਦਾ ਦੁਪੱਟਾ ਲਗਵਾਉਣਾ ਚਾਹੁੰਦੇ ਹੋ, ਲਗਵਾ ਸਕਦੇ ਹੋਗੇ। ਕੁਆਲਿਟੀ ਫੈਬਰਿਕ ਦੀ ਇੱਕ ਨੰਬਰ ਹੈਗਾ, 2500 ਪ੍ਰਾਈਸ ਹੈਗਾ ਇਹਦਾ। ਟਿਸਟਾ ਬ੍ਰੈਂਡ ਦਾ ਸਟੱਫ ਹੈਗਾ। ਆ ਵੀ ਆਪਾਂ ਸੂਟ ਰਿਪੀਟ ਤੇ ਮੰਗਵਾਇਆ ਹੈਗਾ। ਇਹ ਵੀ ਹੈਗਾ ਗਾ ਬੱਟਰ ਕਾਟਨ ਦਾ ਸੂਟ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈਗੀ। ਇਹ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ, ਆਪਾਂ ਦੁਬਾਰਾ ਮੰਗਵਾਇਆ ਹੈਗਾ। ਚੈੱਕ ਕਰ ਸਕਦੇ ਹੋਗੇ ਤੁਸੀਂ ਪ੍ਰਿੰਟਿੰਗ। ਇਹ ਹੈਗੀ ਹੈਗੀ ਨਾਲ ਬਾਟਮ। ਤੁਸੀਂ ਬਾਟਮ ਤੇ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ। ਇਹਦਾ ਪ੍ਰਾਈਸ ਹੈਗਾ ਗਾ 2000, ਬਿਨਾਂ ਸਿਲਾਈ ਤੋਂ, ਬਿਨਾਂ ਦੁਪੱਟੇ ਤੋਂ ਇਹਦਾ ਪ੍ਰਾਈਸ ਹੈਗਾ 2000। ਦੇਖੋ ਜੀ, ਇਹ ਤੇ ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ, ਵਰਕ ਕਰਵਾ ਸਕਦੇ ਹੋਗੇ। ਕੋਈ ਵੀ ਤੁਸੀਂ ਆਪਣੇ ਵਰਕ ਦਾ ਡਿਜ਼ਾਈਨ ਭੇਜ ਦਿਓ, ਨਹੀਂ ਆਪਣੇ ਕੋਲੇ ਬਹੁਤ ਸਾਰੇ ਡਿਜ਼ਾਈਨ ਨੇਗੇ, ਆਪਾਂ ਰੈਡੀ ਕਰਕੇ ਦੇ ਦਾਂਗੇ ਤੁਹਾਨੂੰ। ਇਹਦੇ ਵਿੱਚ ਦੂਜਾ ਕਲਰ ਹੈਗਾ ਇਹ ਜੀ, ਮਹਿਰੂਨ ਬਾਟਮ ਨਾਲ। ਇਹ ਸਾਰਾ ਸਟਾਕ ਆਪਾਂ ਦੁਬਾਰਾ ਮੰਗਾਇਆ ਹੈਗਾ। ਫਟਾਫਟ ਆਪਣਾ ਫਾਸਟਲੀ ਆਰਡਰ ਕਰਕੇ, ਕਈ ਭੈਣਾਂ ਰਹਿ ਗਈਆਂ ਸੀ, ਉਹਨਾਂ ਨੂੰ ਨਹੀਂ ਮਿਲਿਆ ਹੈਗਾ ਸਟਾਕ, ਤਾਂ ਕਰਕੇ ਆਪਣਾ ਫਟਾਫਟ ਆਪਣੀ ਬੁਕਿੰਗ ਕਰਕੇ ਲੈ ਲਓ ਜੀ। ਦੁਬਾਰਾ ਇਹ ਫਿਰ ਇਸ ਤੋਂ ਬਾਅਦ ਨਹੀਂ ਆਉਣਾ ਹੈਗਾ ਰਿਪੀਟ ਤੇ। ਦੇਖੋ, ਇਹਦਾ ਵੀ ਪ੍ਰਾਈਸ ਹੈਗਾ ਗਾ 2000। ਟੀਸਟਾ ਦੀ ਹੈ ਵੀ, ਦੇਖੋ ਚੈੱਕ ਕਰ ਸਕਦੇ ਹੋਗੇ ਤੁਸੀਂ। ਸਾਰਾ ਇਹ ਜਿਹੜਾ ਸਟੱਫ ਤੁਹਾਨੂੰ ਦਿਖਾ ਰਹੀ ਹਾਂ ਅੱਜ, ਇਹ ਟਿਸਟਾ ਬ੍ਰਾਂਡ ਦਾ ਹੈਗਾ। 2000 ਇਹਦਾ ਪ੍ਰਾਈਸ ਹੈ। ਫਾਸਟਲੀ ਆਪਣਾ ਆਰਡਰ ਕਰਕੇ ਚੱਕ ਲਓ ਜੀ ਸੂਟ ਜਿਹੜੇ ਰਹਿਣ, ਮਤਲਬ ਜਿੰਨੇ ਕੁ ਇਹ ਵੀ ਆਪਾਂ ਨੂੰ ਇੰਨੇ ਕੁ ਹੀ ਮਿਲੇ ਨੇਗੇ। ਦੁਬਾਰਾ ਆਰਡਰ ਆਪਾਂ ਕੀਤਾ ਸੀਗਾ ਸੂਟਾਂ ਦਾ, ਆਪਾਂ ਨੂੰ ਨਹੀਂ ਮਿਲੇ ਹੈਗੇ ਹੋਰ ਸੂਟ। ਇਹ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈਗੀ, ਬਾਹਰਲੀਆਂ ਭੈਣਾਂ ਬਹੁਤ ਜ਼ਿਆਦਾ ਲੈ ਰਹੀਆਂ ਨੇਗੀਆਂ ਇਹ ਸੂਟ, ਤੇ ਤੁਸੀਂ ਲੈ ਸਕਦੇ ਹੋਗੇ। ਪ੍ਰਿੰਟਿੰਗ ਤੁਹਾਨੂੰ ਇੱਕ ਤੋਂ ਇੱਕ ਹਟ ਕੇ ਮਿਲੂਗੀ। ਦੇਖੋ, ਇਹਦੇ ਨਾਲ ਹੈਗੀ ਹੈਗੀ ਓਨੀਅਨ ਸ਼ੇਡ ਦੀ ਬਾਟਮ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋਗੇ ਤੇ ਨਾਲ ਦੀ ਨਾਲ ਤੁਸੀਂ ਆਪਣੀ ਪੇਮੈਂਟ ਕਰਕੇ ਸੂਟ ਰਖਵਾ ਸਕਦੇ ਹੋ। ਤੁਸੀਂ ਇੱਕ ਦੋ ਦਿਨ ਸੂਟ ਹੋਲਡ ਤੇ ਵੀ ਰਖਵਾ ਸਕਦੇ ਹੋਗੇ। ਠੀਕ ਹੈ ਜੀ। ਸਾਰਾ ਇਹ ਨਵਾਂ ਸਟਾਕ ਆਇਆਗਾ, ਇਸ ਤੋਂ ਬਾਅਦ ਇਹ ਪ੍ਰਿੰਟ ਨਹੀਂ ਮਿਲਣੇ ਹੈਗੇ। ਇਹ ਬਹੁਤ ਰਿਪੀਟ ਹੋਏ ਨੇ ਪ੍ਰਿੰਟ, ਬਹੁਤ ਜ਼ਿਆਦਾ ਪਸੰਦ ਆਏ ਨੇਗੇ ਸਾਰਿਆਂ ਨੂੰ। ਲਓ ਜੀ, ਦੇਖੋ, ਕਈ ਸੂਟਾਂ ਦੀ ਤਾਂ ਇਹਨਾਂ ਦੇ ਵਿੱਚੋਂ ਵੀਡੀਓ ਵੀ ਨਹੀਂ ਪਈ ਹੈਗੀ, ਇਦਾਂ ਹੀ ਫੋਟੋ ਤੇ ਸਿਲੈਕਟ ਕਰਕੇ ਸੂਟ ਲੈ ਜਾਂਦੇ ਨੇਗੇ। ਤੁਸੀਂ ਦੁਪੱਟਾ ਲਗਵਾਉਣਾ ਚਾਹੋਗੇ ਤਾਂ ਦੁਪੱਟਾ ਲਗਵਾ ਸਕਦੇ ਹੋਗੇ। ਆ ਦੇਖੋ, ਆਪਾਂ ਨਾ ਥਾਨ ਮੰਗਾਉਣੇ ਹੁੰਦੇ ਆਂਗੇ। 777 ਕੁਆਲਿਟੀ ਦਾ ਚਨੌਨ ਦਾ ਦੁਪੱਟਾ ਨਵ ਭਾਰਤ ਦਾ। ਇੰਨੀ ਜ਼ਿਆਦਾ ਕੁਆਲਿਟੀ ਸੋਹਣੀ ਹੈਗੀ, ਬਹੁਤ ਹੀ ਜ਼ਿਆਦਾ ਸੋਹਣੀ। ਇਹਨੂੰ ਤੁਸੀਂ ਸੈਮੀ ਦਾ ਦੁਪੱਟਾ ਨਹੀਂ ਹੈਗਾ, ਇਹ ਸੈਮੀ ਦਾ ਹੈਗਾ, ਪਰ ਇਹਨੂੰ ਤੁਸੀਂ ਕਹਿ ਨਹੀਂ ਸਕਦੇ ਵੀ ਇਹ ਸੈਮੀ ਦਾ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਦੁਪੱਟੇ ਦਾ। 777 ਕੁਆਲਿਟੀ ਹੈਗੀ ਦੁਪੱਟੇ ਦੀ। ਆਪਾਂ ਥਾਨ ਮੰਗਾਉਣੇ ਹੁੰਦੇ ਆ, ਸਿਰਫ ਆਪਣੇ ਕੋਲ ਇਹੀ ਦੁਪੱਟੇ ਰਹਿ ਗਏ। ਜਾਂ ਫਿਰ ਤੁਸੀਂ ਕੋਟੇ ਦਾ ਦੁਪੱਟਾ ਲਗਵਾ ਸਕਦੇ ਹੋ। ਜਿਹੜੇ ਕੋਟੇ ਦੀ ਦੁਪੱਟੇ ਦੀ ਕੁਆਲਿਟੀ ਹੈਗੀ, ਬਹੁਤ ਜ਼ਿਆਦਾ ਸੋਹਣੀ ਹੈਗੀ। ਸੌਫਟ ਕੋਟਾ ਹੈਗਾ, ਹਾਰਡ ਵਾਲਾ ਕੋਟਾ ਨਹੀਂ ਹੈਗਾ ਆਪਣੇ ਕੋਲੇ। ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਕਰ ਸਕਦੇ ਹੋਗੇ। ਦੇਖੋ, ਇਹਦਾ ਪ੍ਰਾਈਸ ਹੈਗਾ ਗਾ 2000। ਆ ਵੀ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਵਿਦ ਸ਼ਿਪਿੰਗ ਪ੍ਰਾਈਸ ਨੇਗੇ ਸਾਰੇ, ਐਕਸਟਰਾ ਸ਼ਿਪਿੰਗ ਕੋਈ ਨਹੀਂ ਹੈਗੀ। ਦੇਖੋ ਕਿੰਨਾ ਸੋਹਣਾ ਜ਼ਿਆਦਾ ਪ੍ਰਿੰਟ ਹੈਗਾ। ਇਹ ਤੇ ਤੁਸੀਂ ਪੈਚ ਵਰਕ ਲਗਾ ਕੇ ਕੁਝ ਵੀ ਕੰਮ ਵਗੈਰਾ ਕਰਵਾਉਣਾ ਚਾਹੁੰਦੇ ਹੋ, ਵਰਕ ਵਗੈਰਾ ਕਰਵਾ ਸਕਦੇ ਹੋਗੇ। ਨਾਲ ਹੈਗੀ ਹੈਗੀ ਸਕਿਨ ਕਲਰ ਦੀ ਬਾਟਮ। ਤੁਸੀਂ ਇਹਦੇ ਨਾਲ tie and dye base colour, base ਇਹ ਕਲਰ ਰਖਵਾ ਸਕਦੇ ਹੋ ਦੁਪੱਟੇ ਦਾ, ਤੇ ਜਿੰਨੇ ਵੀ ਕਲਰ ਸ਼ਰਟ ਦੇ ਵਿੱਚ ਨੇਗੇ, ਓਨੇ ਕਲਰ ਪਵਾ ਕੇ ਤੁਸੀਂ ਟਾਈ ਐਂਡ ਡਾਈ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਾ ਸਕਦੇ ਹੋਗੇ। ਇਹਦਾ ਪ੍ਰਾਈਸ ਹੈਗਾ ਗਾ 1750। ਚੈੱਕ ਕਰ ਸਕਦੇ ਹੋ ਤੁਸੀਂ ਪ੍ਰਿੰਟਿੰਗ। ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਦਿਓ। ਸਟਿਚ ਕਰਵਾਓਗੇ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਸਟਿਚਿੰਗ ਹੋਊਗੀ, ਪਾਈਪਿੰਗ ਵਗੈਰਾ, ਲੈਸ ਵਗੈਰਾ ਦੀ ਫਿਨਿਸ਼ਿੰਗ ਨਿਕਲ ਜੂਗੀ।
ਆ ਬਲੈਕ ਸੂਟ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਸੀਗੀ। ਬਲੈਕ ਆਪਣੇ ਕੋਲੇ ਇਹਦੇ ਨਾਲ ਦੇ ਕਈ ਸੂਟ ਸੇਲ ਹੋਏ ਨੇ। ਇੱਕ ਪ੍ਰਿੰਟ ਹੋਰ ਆਇਆ ਸੀਗਾ, ਉਹਦੇ ਨਾਲ ਦੇ ਵੀ ਬਹੁਤ ਜ਼ਿਆਦਾ ਸੂਟ ਸੇਲ ਹੋਏ ਨੇਗੇ। ਸਾਰਾ ਟੀਸਟਾ ਦਾ ਫੈਬਰਿਕ ਹੈਗਾ, ਇਹ ਵੀ ਟੀਸਟਾ ਦਾ ਹੀ ਹੈ। ਕਿੰਨਾ ਜ਼ਿਆਦਾ ਸੋਹਣਾ ਸੂਟ ਹੈ। ਤੁਸੀਂ ਇਹਨੂੰ ਪਾਰਟੀ ਵੇਅਰ ਵੀ ਬਣਾ ਸਕਦੇ ਹੋਗੇ ਸੂਟ ਨੂੰ। ਨਾਲ ਹੈਗੀ ਹੈਗੀ ਪਲੇਨ ਬਾਟਮ। ਕੋਈ ਪਲੇਨ ਬਾਟਮ ਤੇ ਵਰਕ ਕਰਵਾਉਣਾ ਚਾਹੁੰਦਾ, ਕਰਵਾ ਸਕਦੇ ਹੋਗੇ। ਨੈਕ ਵਗੈਰਾ ਤੇ ਪੈਚ ਲਗਵਾ ਕੇ ਤੁਸੀਂ ਇਹ ਤੇ ਵਰਕ ਕਰਵਾ ਸਕਦੇ ਹੋ, ਬਾਜੂ ਤੇ ਪੈਚ ਲੱਗ ਕੇ ਵਰਕ ਹੋ ਜਾਊਗਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣ ਜਾਊਗਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ। ਇਹਦਾ ਪ੍ਰਾਈਸ ਹੈਗਾ 2000। ਫੈਬਰਿਕ ਇੰਨਾ ਕੁ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ। ਆਪਾਂ ਸਾਰੇ ਇਹ ਸੂਟ ਡਿਮਾਂਡ ਤੇ ਮੰਗਾਏ ਨੇ ਦੁਬਾਰੇ, ਇਸ ਤੋਂ ਬਾਅਦ ਨਹੀਂ ਆਉਣੇ ਹੈਗੇ। ਆਪਣਾ ਫਟਾਫਟ ਫਾਸਟਲੀ ਆਰਡਰ ਕਰਕੇ ਸੂਟ ਲੈ ਸਕਦੇ ਹੋ ਤੁਸੀਂ। ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ, ਆਪਾਂ ਤੋਂ ਮੰਗ ਰਹੇ ਸੀ ਨਾ ਇਹ ਸੂਟ, ਸਾਰੇ ਕਲਰ ਆ ਗਏ ਤਾਂ ਤੁਸੀਂ ਲੈ ਸਕਦੇ ਹੋ। ਕਲਰ ਪ੍ਰਿੰਟਿੰਗ ਇੱਕ ਤੋਂ ਇੱਕ ਹਟ ਕੇ ਆਪਣੇ ਕੋਲੇ। ਇਹਦੇ ਨਾਲ ਹੈਗੀ ਇਹ ਵਾਲੀ ਬਾਟਮ। ਸਾਰੇ ਇਹ ਮੈਚਿੰਗ ਸੂਟ ਨੇਗੇ। ਜੇ ਆਪਾਂ ਇਹਦੇ ਵਿੱਚ ਆਲ ਓਵਰ ਸੂਟ ਲੈਣਗੇ ਤਾਂ ਉਹ ਥੋੜੇ ਜਿਹੇ ਕੋਸਟਲੀ ਪੈ ਜਾਂਦੇ ਨੇਗੇ। ਮੈਚਿੰਗ ਸੂਟ ਫਿਰ ਵੀ ਠੀਕ ਨੇ। ਟੀਸਟਾ ਬ੍ਰਾਂਡ ਦੇ ਥੋੜੇ ਜਿਹੇ, ਮਤਲਬ ਜਿਹੜਾ ਸਟੱਫ ਹੁੰਦਾ ਹੈਗਾ ਟੀਸਟਾ ਦਾ, ਥੋੜਾ ਜਿਹਾ ਹਾਈ ਰੇਟ ਦੇ ਵਿੱਚ ਹੀ ਹੁੰਦਾ। ਇਹਨਾਂ ਦੀ ਸਟਾਰਟਿੰਗ 1550, 1600 ਤੋਂ ਹੁੰਦੀ ਹੈਗੀ, ਇਸ ਤੋਂ ਨੀਚੇ ਨਹੀਂ ਹੁੰਦੀ ਹੈਗੀ। ਜਿਹੜਾ ਕਾਟਨ ਦਾ ਵੀ ਸਟੱਫ ਹੁੰਦਾ ਨਾ, ਉਹਦੀ ਸਟਾਰਟਿੰਗ 1550, 1650 ਤੋਂ ਹੁੰਦੀ ਆ। ਜਿਵੇਂ ਕਿ ਇਹ ਹੈ, ਇਹ ਆਲ ਓਵਰ ਸੂਟ ਹੈਗਾ। ਇਹ ਬੱਟਰ ਕਾਟਨ ਦਾ ਸੂਟ ਹੈਗਾ, ਆਲ ਓਵਰ ਹੈ। ਜਿਹੜੀਆਂ ਭੈਣਾਂ ਮੰਗਦੀਆਂ ਹੁੰਦੀਆਂ ਨੇ ਨਾ ਵੀ ਆਲ ਓਵਰ ਸੂਟ ਚਾਹੀਦਾ, ਉਹ ਲਿਜਾ ਸਕਦੀਆਂ ਨੇ। 2500 ਇਹਦਾ ਪ੍ਰਾਈਸ ਹੈਗਾ। ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਫਾਸਟਲੀ ਤੁਸੀਂ ਰਖਵਾ ਸਕਦੇ ਹੋਗੇ। ਦੇਖੋ, ਚੈੱਕ ਕਰ ਸਕਦੇ ਹੋਗੇ ਤੁਸੀਂ ਪ੍ਰਿੰਟਿੰਗ, ਸਕਰੀਨਸ਼ਾਟ ਭੇਜ ਸਕਦੇ ਹੋਗੇ WhatsApp ਤੇ। ਆਲ ਓਵਰ ਸੂਟ ਆਪਣੇ ਕੋਲੇ ਬਸ ਕੋਈ ਕੋਈ ਹੈਗਾ, ਕਿਉਂਕਿ ਜ਼ਿਆਦਾਤਰ ਇਸ ਸੀਜ਼ਨ ਦੇ ਵਿੱਚ ਮੈਚਿੰਗ ਸੂਟ ਹੀ ਚੱਲੇ ਨੇਗੇ।
ਇਹ ਆਲ ਓਵਰ ਹੈ, 2500 ਇਹਦਾ ਪ੍ਰਾਈਸ ਹੈ। ਬੱਟਰ ਕਾਟਨ ਦਾ ਸੂਟ ਆ, ਪਿਓਰ ਦੇ ਵਿੱਚ ਹੈਗਾ ਫੁੱਲ। ਤੇ ਫਾਸਟਲੀ ਤੁਸੀਂ ਆਪਣਾ ਚੱਕ ਲਓ, ਜਿਹਦਾ ਆਰਡਰ ਪਹਿਲਾਂ ਆ ਗਿਆ ਉਹ ਲੈ ਜਾਊਗਾ ਜੀ। ਕੱਲ ਕੁਛ ਕੁ ਸੂਟਾਂ ਦੇ ਆਰਡਰ ਆਏ ਸੀਗੇ ਆਪਾਂ ਨੂੰ, ਇੱਕ ਪ੍ਰਿੰਟ ਨਾਲ ਦੇ ਆਪਾਂ ਨੂੰ ਕਈ ਆਰਡਰ ਆਏ। ਉਹ ਸਭ ਤੋਂ ਪਹਿਲਾਂ ਜਿਹੜੀ ਭੈਣ ਨੇ ਲੈ ਲਿਆ ਹਨਾ, ਤੇ ਉਹ ਲੈ ਗਈ। ਉਸ ਤੋਂ ਬਾਅਦ ਬਹੁਤ ਸਾਰੇ ਮੈਸੇਜ ਆਏ ਤੇ ਉਹਦੇ ਨਾਲ ਦਾ ਮਤਲਬ ਕਲਰ ਹੈ ਨਹੀਂ ਸੀਗਾ। ਤੇ ਹੋਰ ਉਹਦੇ ਵਿੱਚ ਹੈਗੇ ਨੇਗੇ, ਦੋ ਸੂਟ ਅਵੇਲੇਬਲ ਨੇਗੇ, ਜੇ ਕੋਈ ਲੈਣਾ ਚਾਹੁੰਦੀ ਹੈ ਭੈਣ ਲੈ ਸਕਦੀ ਆ ਵਾਈਟ ਦੇ ਵਿੱਚ। ਤੇ ਨਹੀਂ ਇੱਕ ਅੱਧੇ ਦਿਨ ਤੱਕ ਉਹ ਵੀ ਨਹੀਂ ਤੁਹਾਨੂੰ ਮਿਲਣੇ ਹੈਗੇ, ਕਿਉਂਕਿ ਸੇਲ ਹੋ ਜਾਂਦੇ ਨੇ 2-4 ਦਿਨਾਂ ਦੇ ਵਿੱਚ ਤਕਰੀਬਨ। ਆਪਣੇ ਜਿਹੜੀ ਆਪਾਂ ਵੀਡੀਓ ਪਾਉਂਦੇ ਉਹਦੇ ਵਿੱਚ ਇੱਕ ਦੋ ਹੀ ਸੂਟ ਬਚਦੇ ਨੇ, ਸਾਰੇ ਸੂਟ ਸੇਲ ਹੋ ਹੀ ਜਾਂਦੇ ਨੇਗੇ। ਆ ਵੀ ਬਹੁਤ ਹੀ ਜ਼ਿਆਦਾ ਜਿਹੜਾ ਡਿਜ਼ਾਈਨ ਹੈਗਾ ਡਿਮਾਂਡ ਦੇ ਵਿੱਚ ਰਿਹਾ ਹੈਗਾ। ਇਹਦੀ ਡਿਜ਼ਾਈਨਿੰਗ ਇੰਨੀ ਜ਼ਿਆਦਾ ਸੋਹਣੀ ਬਣਦੀ ਆ ਨਾ, ਤੁਹਾਨੂੰ ਪੈਸੇ ਲਾਏ ਬਿਲਕੁਲ ਨਹੀਂ ਇਹਤੇ ਚੁੱਭਣੇ ਹੈਗੇ, ਕਿਉਂਕਿ ਸਟੱਫ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਗੁੱਡ ਹੈਗੀ। ਹਜੇ ਜਿਹੜਾ ਠੀਕ ਰੇਟ ਦੇ ਵਿੱਚ ਆਪਾਂ ਕੱਪੜੇ ਲੈ ਕੇ ਆਉਂਦੇ ਹੁੰਦੇ ਹਾਂ, ਉਹ ਸਾਡਾ ਕੱਪੜਾ ਅੜ ਜਾਂਦਾ। ਜਿਹੜੇ ਆਪਾਂ ਮਤਲਬ ਥੋੜ੍ਹੇ ਜਿਹੇ ਸੂਟ ਕੋਸਟਲੀ ਹੁੰਦੇ ਨੇ ਵਧੀਆ, ਉਹਦੀ ਕੁਆਲਿਟੀ ਵੀ ਵਧੀਆ ਹੁੰਦੀ ਹੈਗੀ ਤੇ ਉਹ ਕੱਪੜਾ ਬਹੁਤ ਛੇਤੀ ਵਿਕਦਾ ਹੈਗਾ। ਆਪਣੇ ਸੂਟ ਸਾਰਿਆਂ ਨੂੰ ਪਸੰਦ ਆ ਰਹੇ ਨੇਗੇ, ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ ਉਹਨਾਂ ਕੋਲ ਜਾ ਰਹੇ ਨੇਗੇ ਤੇ ਬਹੁਤ ਸੋਹਣਾ ਉਹਨਾਂ ਨੂੰ ਫੈਬਰਿਕ ਲੱਗ ਰਿਹਾ ਹੈਗਾ ਤੇ ਉਹ ਆਪਣੇ ਬਾਰ-ਬਾਰ ਉਹਨਾਂ ਦੇ ਆਰਡਰ ਚੱਲ ਰਹੇ ਨੇ ਆਪਣੇ ਕੋਲੇ। ਦੇਖੋ ਜੀ, ਇਹ ਹੈਗੀ ਇਹਦੀ ਪ੍ਰਿੰਟਿੰਗ, ਸ਼ਰਟ ਹੈਗੀ ਤੇ ਬਾਟਮ ਹੈਗੀ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇਗੇ ਬਸ। ਸਾਰੇ ਅੱਜ ਮੈਂ ਤੁਹਾਨੂੰ ਟਿਸਟਾ ਬ੍ਰੈਂਡ ਦੇ ਬੱਟਰ ਕਾਟਨ ਦੇ ਸੂਟ ਦਿਖਾਏ ਨੇਗੇ। 2000 ਇਹਦਾ ਪ੍ਰਾਈਸ ਹੈਗਾ, ਇਹਦਾ ਵੀ 2000 ਪ੍ਰਾਈਸ ਹੈਗਾ। ਦੇਖੋ, ਇਹਦੇ ਨਾਲ ਹੈਗੀ ਇਹ ਵਾਲੀ ਬਾਟਮ। ਬਹੁਤ ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ। ਆ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਨਾਲ ਹੈਗੀ ਹੈਗੀ ਪਲੇਨ ਬਾਟਮ। 1800 ਇਹਦਾ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ, ਵਿਦਆਊਟ ਸ਼ਿਪਿੰਗ ਤੁਹਾਡੇ ਤੋਂ ਕੁਝ ਨਹੀਂ ਲਿਆ ਜਾਊਗਾ। ਵਿਦ ਸ਼ਿਪਿੰਗ ਹੁੰਦੇ ਨੇ ਜੀ ਸਾਰੇ ਚਾਰजेस ਵਗੈਰਾ ਸੂਟ ਦੇ, ਤੇ ਵਿਦ ਸ਼ਿਪਿੰਗ ਆਪਾਂ ਚਾਰजेस ਤੁਹਾਨੂੰ ਦੱਸ ਦਿਆਂਗੇ। ਫਿਰ ਆਪਾਂ ਐਕਸਟਰਾ ਚਾਰजेस ਤੁਸੀਂ ਆਪਾਂ ਤੋਂ WhatsApp ਤੇ ਪੁੱਛਦੇ ਹੋਗੇ ਹਨਾ, ਤਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਨਫਰਮ ਕਰ ਦਿੰਨੀ ਆ ਵੀ ਜਿਹੜੇ ਮੈਂ ਤੁਹਾਨੂੰ ਸੂਟ ਦੇ ਮਤਲਬ ਰੇਟ ਦੱਸਦੀ ਆ, ਵਿਦ ਸ਼ਿਪਿੰਗ ਦੱਸ ਦਿਆਂਗੀ, ਐਕਸਟਰਾ ਸ਼ਿਪਿੰਗ ਕੁਛ ਨਹੀਂ ਹੁੰਦੇ ਹੈਗੇ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਿਓ ਜੀ। ਤੇ ਇੱਕ ਆਪਾਂ ਕੱਲ ਜਾਰਜਟ ਦੇ ਸੂਟਸ ਦੀਆਂ ਮਤਲਬ ਪਿਕਸ ਪਾਈਆਂ ਸੀਗੀਆਂ, ਉਹ ਕਾਟਨ ਦੇ ਸੂਟ ਨਹੀਂ ਹੈਗੇ, ਉਹ ਜਾਰਜਟ ਦੇ ਨੇਗੇ। ਕੋਈ ਵੀ ਤੁਹਾਨੂੰ ਹਨਾ ਸੂਟ ਪਸੰਦ, ਜਿਹੜੀਆਂ ਭੈਣਾਂ ਨੂੰ ਵੀ ਜਾਰਜਟ ਦੇ ਸੂਟ ਪਸੰਦ ਨੇਗੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਉਹ ਸੂਟਾਂ ਦੇ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਆਪਾਂ ਉਹ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ।
ਜੇ ਸਭ ਤੋਂ ਜ਼ਿਆਦਾ ਕਮੈਂਟ ਆਏ ਵੀ ਸਾਨੂੰ ਜਾਰਜਟ ਦੇ ਸੂਟ ਚਾਹੀਦੇ ਨੇ, ਤਾਂ ਆਪਾਂ ਉਹ ਸੂਟ ਜ਼ਰੂਰ ਲੈ ਕੇ ਆਵਾਂਗੇ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ, ਨਾਲੇ ਉਹਨਾਂ ਦਾ ਪ੍ਰਾਈਸ ਬਹੁਤ ਜ਼ਿਆਦਾ ਠੀਕ ਹੈ, 1100 ਰੇਟ ਦੇ ਵਿੱਚ ਹੈਗਾ, ਉਹਨਾਂ ਦਾ ਪ੍ਰਾਈਸ 1100 ਹੈਗਾ ਤੇ ਬਹੁਤ ਜ਼ਿਆਦਾ ਸੋਹਣੀ ਜਾਰਜਟ ਦੀ ਕੁਆਲਿਟੀ ਹੈਗੀ। ਜਿੰਨੇ ਕਮੈਂਟ ਆਉਣਗੇ, ਤੁਸੀਂ ਕਮੈਂਟ ਦੇ ਵਿੱਚ ਦੱਸਿਓ ਵੀ ਆਪਾਂ ਜਾਰਜਟ ਦੇ ਸੂਟ ਲੈ ਕੇ ਆਈਏ, ਵੀਡੀਓ ਬਣਾਈਏ, ਤੁਹਾਨੂੰ ਪਸੰਦ ਨੇ, ਤੁਸੀਂ ਬਾਏ ਕਰੋਗੇ, ਆਪਣੇ ਕੋਲੋਂ ਲਵੋਗੇ, ਤਾਂ ਆਪਾਂ ਉਹ ਸੂਟ ਸਟੱਫ ਸੂਟ ਲੈ ਕੇ ਆਵਾਂਗੇ ਤੇ ਆਪਾਂ ਵੀਡੀਓ ਵੀ ਬਣਾਵਾਂਗੇ। ਤੇ ਜਰੂਰ ਤੁਸੀਂ ਨਾ, 1100 ਦਾ ਰੇਟ ਹੈਗਾ, ਇੰਨੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ, ਇੰਨੇ ਜ਼ਿਆਦਾ ਸੋਹਣੇ ਕਲਰ ਨੇ ਨਾ, ਬਹੁਤ ਹੀ ਜ਼ਿਆਦਾ ਸੋਹਣੇ ਸਰਦਾਰੀ ਸੂਟ ਨੇਗੇ। ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਅੱਜ ਜਿਹੜੀ ਆਪਾਂ ਵੀਡੀਓ ਬਣਾਈ ਹੈ, ਇਹ ਵੀ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਸਾਰੇ ਟਿਸਟਾ ਬ੍ਰੈਂਡ ਦਾ ਸਟੱਫ ਹੈਗਾ, ਥੋੜਾ ਜਿਹਾ ਇਹਨਾਂ ਦੀ ਕੁਆਲਿਟੀ ਹਾਈ ਹੈ, ਪਰ ਫੈਬਰਿਕ ਦੀ ਕੁਆਲਿਟੀ ਇੱਕ ਨੰਬਰ ਹੁੰਦੀ ਹੈਗੀ। ਤੇ ਲਾਈਕ ਜ਼ਰੂਰ ਕਰਿਆ ਕਰੋ, ਤੁਸੀਂ ਵੀਡੀਓ ਦੇਖ ਲੈਂਦੇ ਹੋਗੇ, ਲਾਈਕ ਨਹੀਂ ਕਰਦੇ। ਇੱਕ ਜ਼ਰੂਰ ਹਨਾ, ਜਿੰਨੇ ਤੁਸੀਂ ਵੀਡੀਓ ਦੇਖਦੇ ਹੋ ਸਾਰੇ ਇੱਕ ਇੱਕ ਆਪਣੀ ਭੈਣ ਲਈ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸੂਟ ਕਿਵੇਂ ਦੇ ਲੱਗੇ, ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਤੇ ਉਮੀਦ ਕਰਦੀ ਆਂਗੀ ਸਾਡੇ ਸੂਟ ਤੁਹਾਨੂੰ ਪਸੰਦ ਆ ਰਹੇ ਹੋਣਗੇ। ਜਿਹੜੀਆਂ ਭੈਣਾਂ ਕੋਲੇ ਸੂਟ ਗਏ ਨੇ, ਉਹਨਾਂ ਨੇ ਸਟਿਚ ਕਰਵਾ ਕੇ ਪਾ ਲਏ ਹੋਣਗੇ। ਤੇ ਪਿਕਸ ਵਗੈਰਾ ਸ਼ੇਅਰ ਕਰ ਦਿਆ ਕਰੋ। ਤੇ ਕੋਰੀਅਰ ਹਜੇ ਆਪਾਂ ਕੱਲ ਨੂੰ ਕੱਢਾਂਗੇ, ਜਿਨ੍ਹਾਂ ਦੇ ਆਰਡਰ ਆਏ ਹੋਏ ਸੀਗੇ। ਕੁਛ ਕੁ ਦੇ ਦੁਪੱਟੇ ਪੈਂਡਿੰਗ ਨੇਗੇ, ਕੁਛ ਕੁ ਸੂਟ ਸਿਲਾਈਆਂ ਲਈ ਜਾਣਗੇ, ਕੁਛ ਕੁ ਆਰਡਰ ਅੱਜ ਆਪਾਂ ਰਾਤ ਨੂੰ ਪੈਕ ਕਰਾਂਗੇ। ਤੁਹਾਡੇ ਐਡਰੈਸ ਵਗੈਰਾ, ਕੁਛ ਕੁ ਕਢਾਈਆਂ ਲਈ ਜਾਣਗੇ। ਰੱਬ ਦੀ ਕਿਰਪਾ ਨਾਲ ਕੰਮ ਬਹੁਤ ਹੀ ਜ਼ਿਆਦਾ ਸੋਹਣਾ ਚੱਲ ਰਿਹਾ। ਇਦਾਂ ਹੀ ਵਾਹਿਗੁਰੂ ਆਪਣਾ ਮਿਹਰ ਭਰਿਆ ਹੱਥ ਰੱਖੇ, ਤੁਹਾਡਾ ਸਾਥ ਨਾਲ ਸਾਰਾ ਕੁਝ ਹੈ ਜੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਚੈਨਲ ਨੂੰ ਜਰੂਰ ਸਪੋਰਟ ਕਰਿਓ ਤੇ ਆਪਣੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਹਨਾ, ਸਬਸਕ੍ਰਾਈਬਰ ਜ਼ਿਆਦਾ ਕਰ ਦਿਓ, 2K ਕਰ ਦਿਓ ਤੇ 1800 ਕੁਛ ਨੇਗੇ, 2K ਕਰ ਦਿਓ ਆਪਣੇ ਸਬਸਕ੍ਰਾਈਬ। ਤੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।